ਜਦੋਂ ਸਦਾ ਹੀ ਇਨਸਾਨ ਦੀ ਜ਼ਿੰਦਗੀ ਵਿੱਚ ਤੰਗੀ ਅਤੇ ਪਰੇਸ਼ਾਨੀ ਵਾਲੇ ਹਾਲਾਤ ਰਹਿੰਦੇ ਨੇ, ਉਸ ਕੋਲ ਕੋਈ ਸਹੂਲਤ ਤੱਕ ਨਹੀਂ ਹੁੰਦੀ, ਤਾਂ ਉਹ ਇਨਸਾਨ ਉਸੇ ਨੂੰ ਉਸ ਖੁਦਾ ਦੀ ਨਿਆਮਤ ਸਮਝਦਿਆਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਕੱਢਣ ਲੱਗਦਾ ਹੈ। ਕੁਝ ਇਹੋ ਜਿਹੀ ਕਹਾਣੀ ਬਿਆਨ ਕਰਦੀ ਹੈ pakistan ਪੰਜਾਬ ਦੇ ਜ਼ਿਲ੍ਹੇ ਰਾਜਨਪੁਰ ਦੀ ਬਸਤੀ ਨਾਦਰ ਹੁਸੈਨ ਦੀ। ਇੱਥੇ ਇੱਕ ਸੌ ਤੀਹ ਦੇ ਕਰੀਬ ਲੋਕ ਰਹਿੰਦੇ ਨੇ। ਬੱਚੇ, ਬਜ਼ੁਰਗਾਂ ਸਣੇ ਹਰ ਕੋਈ ਇਨਸਾਨ ਕੁਦਰਤ ਦੀ ਬਣੀ ਛੱਤ ਹੇਠ ਹੀ ਸੌਂਦੇ ਨੇ। ਭਾਵ ਕਿ ਇਹਨਾਂ ਕੋਲ ਕੋਈ ਵੀ ਪੱਕੀ ਛੱਤ ਨਹੀਂ ਹੈ। ਮੀਂਹ ਆਏ, ਹਨੇਰੀ ਆਏ, ਭਾਵੇਂ ਕੜਕਦੀ ਧੁੱਪ ਹੋਵੇ, ਇਹ ਲੋਕ ਤੰਬੂਆਂ ਦੀ ਛਾਵੇਂ ਬਹਿ ਜਾਂਦੇ ਨੇ।
ਅਸਾਂ ਗਰੀਬ ਦਾ ਇਹ ਗੁਜ਼ਾਰਾ ਹੈ, ਇਹ ਦੇਖਾ, ਇਹ ਸਾਡਾ ਜਾ ਹੈ, ਇਹ ਮਕਾਨ ਹੈ, ਅਸਾਂ ਕੀ ਕਰੂੰ?
ਖਾਲਸਾ ਏਡ ਦੇ ਸੇਵਾਦਾਰ ਪਿਛਲੇ ਸਾਲ ਜੂਨ ਦੇ ਮਹੀਨੇ ਕੜਕਦੀ ਗਰਮੀ ਵਿੱਚ ਇਸ ਪਿੰਡ ਵਿੱਚ ਗਏ ਅਤੇ ਸਾਫ਼ ਪੀਣ ਵਾਲੇ ਪਾਣੀ ਦਾ ਨਲਕਾ ਲਵਾਉਣ ਦਾ ਕੰਮ ਸ਼ੁਰੂ ਕਰਾ ਕੇ ਆਏ। ਵੈਸੇ ਧੰਨ ਨੇ ਇਹ ਲੋਕ ਜੋ ਇਹਨਾਂ ਹਾਲਾਤਾਂ ਵਿੱਚ ਆਪਣਾ ਜੀਵਨ ਗੁਜ਼ਾਰ ਰਹੇ ਨੇ। ਵੈਸੇ ਸਾਡੇ ਵਲੰਟੀਅਰਾਂ ਦਾ ਵੀ ਬੜਾ ਧੰਨਵਾਦ ਜੋ ਇੰਨੀ ਗਰਮੀ ਦੇ ਵਿੱਚ ਵੀ ਇਹਨਾਂ ਲੋੜਵੰਦ ਲੋਕਾਂ ਦੇ ਘਰੋਂ ਘਰੀ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਹੱਲ ਕਰਦੇ ਨੇ।
ਇੰਨੀ ਕੁ ਜ਼ਿਆਦਾ ਅੱਜ ਗਰਮੀ ਹੈ, ਚੱਲ ਕੇ ਜਾਣਾ ਸਾਨੂੰ ਬਹੁਤ ਮੁਸ਼ਕਲ ਲੱਗ ਰਿਹਾ। ਹਿੰਮਤ ਨਹੀਂ ਹਾਰਨੀ, ਥੱਕਣਾ ਨਹੀਂ, ਥੱਕਣਾ ਨਹੀਂ ਤੇ ਚੱਕਣਾ ਨਹੀਂ।
ਹੁਣ ਇਸ ਪਿੰਡ ਵਿੱਚ ਇੱਕ ਸਾਫ਼ ਪੀਣ ਵਾਲੇ ਪਾਣੀ ਦਾ ਨਲਕਾ ਵੀ ਲੱਗ ਚੁੱਕਿਆ। ਪਹਿਲਾਂ ਇਹ ਲੋਕ ਗੰਦੇ ਤਲਾਅ ਤੋਂ ਹੀ ਪਾਣੀ ਭਰਦੇ ਸੀ। ਜਿਵੇਂ ਤਿਵੇਂ ਕਰਕੇ ਇਹ ਲੋਕ ਪੱਕੀ ਛੱਤ ਦਾ ਵੀ ਇੰਤਜ਼ਾਮ ਕਰ ਰਹੇ ਨੇ। ਖਾਲਸਾ ਏਡ ਵੱਲੋਂ ਜਿੰਨਾ ਵੀ ਹੋ ਸਕਦਾ ਹੈ ਓਨਾ ਇਹਨਾਂ ਲੋੜਵੰਦਾਂ ਤੱਕ ਸੇਵਾ ਪਹੁੰਚਦੀ ਕਰ ਰਿਹਾ ਹੈ। ਬਾਕੀ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਆਪਣਾ ਕਮੈਂਟ ਕਰਕੇ ਹੋਰਾਂ ਨੂੰ ਦੱਸਿਓ ਕਿ ਖਾਲਸਾ ਏਡ ਦੀ ਇਸ ਸੇਵਾ ਬਾਰੇ ਤੁਹਾਡੀ ਕੀ ਰਾਏ ਹੈ।